ਤਸਵੀਰਾਂ ਦਿਖਾ ਦਈਏ, ਮਖੂ ਦੇ ਵਿੱਚ ਲੋਕ ਜਿਹੜਾ ਲਾਹਾ ਲੈ ਰਹੇ ਨੇ, ਅੱਖਾਂ ਦੇ ਕੈਂਪ ਦਾ ਜਿਹੜਾ ਲਾਹਾ ਲੈ ਰਹੇ ਨੇ। ਤਾਂ ਤਸਵੀਰਾਂ ਦੇਖੀਏ, ਅਹ ਜਿਹੜੀਆਂ ਲੰਮੀਆਂ ਲੰਮੀਆਂ ਜਿਹੜੀਆਂ ਲਾਈਨਾਂ ਅਹ ਲੱਗੀਆਂ ਹੋਈਆਂ ਨੇ ਮਖੂ ਦੇ ਵਿੱਚ। ਲੋਕਾਂ ਨਾਲ ਗੱਲਬਾਤ ਕਰਾਂਗੇ ਇਸ ਕੈਂਪ
ਮਾਤੜ ਕਰਾ ਸਕਦਾ ਕਿਤੋਂ ਇਲਾਜ, ਉਹ- ਉਹਦਾ ਇਲਾਜ ਇੱਥੇ ਹੁੰਦਾ ਪਿਆ ਹੈ। ਬੜੀ ਵਧੀਆ ਗੱਲ ਹੈ।
ਡਾਕਟਰ ਉਪਰਾਲਾ ਕਰਦੇ ਆ ਤੇ ਜਿਹੜੇ ਕੋਈ ਮਾਤੜ ਜਿਨ੍ਹਾਂ ਤੋਂ ਨਹੀਂ ਲਾਈਨ ਚ ਪੈ ਰਹੇ, ਨਹੀਂ ਇਲਾਜ ਹੋ ਰਿਹਾ, ਤੇ ਬਹੁਤ ਵਧੀਆ ਗੱਲ ਏ ਜਿਹੜਾ ਇਹ ਉਪਰਾਲਾ ਕਰਦੇ ਆ, ਤੇ ਗੁਰੂ ਮਹਾਰਾਜ ਇਹਨਾਂ ਨੂੰ ਅੱਗੇ ਵਧਾਵੇ।
ਜਿਹੜੇ ਕੈਂਪ ਲਾਉਂਦੇ ਫ੍ਰੀ, ਗਰੀਬਾਂ ਦੀ ਮਦਦ ਕਰਦੇ ਆ, ਚਾਹੀਦਾ ਜ਼ਰੂਰ, ਬਹੁਤ ਬਹੁਤ ਵਧੀਆ।
ਹਾਂਜੀ।
ਤੇ ਵੱਲੋਂ ਆ ਜਿਹੜਾ ਅੱਖਾਂ ਦਾ ਕੈਂਪ ਲਗਾਇਆ ਰਿਹਾ ਹੈ। ਸਾਡੇ ਨਾਲ ਵਿਧਾਇਕ ਨਰੇਸ਼ ਕਟਾਰੀਆ, ਗੱਲਬਾਤ ਕਰਾਂਗੇ, ਉਹ ਵੀ ਵਿਸ਼ੇਸ਼ ਤੌਰ ਤੇ ਪੰਨੀ ਅਹ ਕਟਾਰੀਆ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਹ ਕਟਾਰੀਆ ਸਾਹਿਬ, ਅੱਜ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ, ਮਖੂ ਦੇ ਵਿੱਚ ਜਿਹੜਾ ਕੈਂਪ ਲਗਾਇਆ ਗਿਆ?
ਇਹ ਮਖੂ ਦੇ ਵਿੱਚ ਅੱਜ ਬਾਬੇ ਬਾਠਾਂ ਵਾਲੇ ਬਹੁਤ ਹੀ ਜਿਹਦੀ ਸਾਡੇ ਜੀਰਾ ਹਲਕੇ 'ਚ ਹੀ ਇਹਨਾਂ ਦੀ ਬੜੀ ਮਾਨਤਾ ਵਾ। ਬਾਬਾ ਮਸਤ ਕਰਮਚੰਦ ਜੀ ਦਾ ਇਹ ਜਿਹੜਾ ਉਹਨਾਂ ਨੇ ਵੀ ਸੇਵਾ ਕਰਵਾਈ ਆ, ਤੇ ਇਹ ਬਾਬੇ ਬਾਠਾਂ ਵਾਲੇ ਦੀ ਜਗ੍ਹਾ ਬਣਾਈ ਹੈ, ਜਿਹੜੇ ਕਿ ਪਾਕਿਸਤਾਨ ਤੋਂ ਆਏ। ਇਹ ਜਿਹੜਾ ਨਗਰ ਆ, ਇੱਥੇ ਮੇਰੇ ਖਿਆਲ ਨਗਰ ਨਹੀਂ, ਪਿੰਡਾਂ ਦੇ ਪਿੰਡ ਹੀ ਜਦੋਂ ਮੇਲਾ ਲੱਗਦਾ, ਇੰਨੀ ਵੱਡੀ ਇਹਨਾਂ ਦੀ ਮਾਨਤਾ। ਉਸ ਜਗ੍ਹਾ ਤੇ ਅੱਜ ਇਹਨਾਂ ਨੇ ਸ਼ੁਰੂਆਤ ਕੀਤੀ ਆ। ਪਹਿਲਾਂ ਵੀ ਚਲੋ ਬਹੁਤ ਕੈਂਪ ਲਾਉਂਦੇ ਆ, ਕੋਈ ਸ਼ੱਕ ਨਹੀਂ ਜੀ, ਤੇ ਪਰ ਅੱਜ ਜਿਹੜਾ ਇਹ ਅੱਖਾਂ ਦਾ ਕੈਂਪ ਲਾਇਆ, ਬਹੁਤ ਸ਼ਲਾਘਾਯੋਗ ਹੈ। ਮੈਂ ਜਿੰਨੀ ਵੀ ਇਹਦੀ ਤਾਰੀਫ ਕੀਤੀ ਜਾਵੇ ਥੋੜੀ ਆ। ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਐਸਪੀ ਸਿੰਘ ਓਬਰਾਏ ਸਾਹਿਬ, ਜਿਹੜੇ ਕਿ ਆਪਦੇ ਹਲਕੇ ਵਿੱਚ ਸਾਡੇ ਕੋਲ ਪੂਰਾ ਨਹੀਂ, ਪਿੰਡ 'ਚ ਨਹੀਂ ਪੂਰਾ ਲਿਆ ਜਾਂਦਾ, ਹਲਕੇ 'ਚ ਤਾਂ ਕਿਤੇ ਰਹਿ ਗਿਆ। ਉਸ ਤੋਂ ਬਾਅਦ ਹਲਕਾ, ਡਿਸਟ੍ਰਿਕਟ, ਪੰਜਾਬ ਤੇ ਸਾਰੀ ਸਟੇਟ, ਸਾਰਾ ਕੀ ਦੱਸਾਂ ਕਿੰਨੀਆਂ ਸਟੇਟਾਂ, ਇੱਕ ਅਸੀਂ ਇੰਨੇ ਦੇ ਵਿੱਚ ਕਰ ਨਹੀਂ ਸਕਦੇ, ਜਿਹੜੇ ਕਿ ਉਹ ਦੁਨੀਆ ਦੀ ਸੇਵਾ ਕਰਦੇ। ਪਹਿਲੇ ਇਨਸਾਨ ਮੈਂ ਵੇਖਿਆ ਜਿਹੜੇ ਕਿ ਸਾਰੀ ਦੁਨੀਆ ਦੇ ਵਿੱਚ ਕੋਈ ਵੀ ਬਾਹਰੋਂ ਆਉਂਦਾ, ਬਾਹਰ ਕਿਸੇ ਚੱਕਰ 'ਚ ਫਸਿਆ ਹੁੰਦਾ, ਉਹਨੂੰ ਕਢਾ ਕੇ ਲਿਆਉਂਦੇ ਆ। ਇੱਥੇ ਜਦੋਂ ਪਿੱਛੇ ਹੜ੍ਹ ਆਏ, ਹੜ੍ਹਾਂ 'ਚ ਉਹਨਾਂ ਨੇ ਇੰਨੀ ਸੇਵਾ ਕੀਤੀ, ਇੱਕ ਮਿਸਾਲ ਪੈਦਾ ਕਰਤੀ। ਜੇ ਇੱਥੇ ਅਹ, ਕਰੋਨਾ ਟਾਈਮ ਤਾਂ ਉਹਨਾਂ ਨੇ ਇੱਕ ਬਹੁਤ ਵੱਡੀ ਅਮ, ਜਨਤਾ ਦੀ, ਕੋਈ ਕਿਸੇ ਵੀ ਜਨਤਾ ਨੇ ਕਹਿਤਾ ਵੀ ਮੈਨੂੰ ਦਵਾਈ ਦੀ ਲੋੜ ਆ, ਉਹਨਾਂ ਲਿਆ ਕੇ ਦਿੱਤੀ। ਮੁੰਡੇ ਨੂੰ ਕਹਿਣਾ ਲਿਖ ਲਾ। ਮੈਂ ਸਭ ਤੋਂ ਵੱਡੀ ਉਹਨਾਂ ਦੀ ਖੂਬੀ ਇਹ ਵੇਖੀ ਆ, ਉਹ ਆਪ ਹੀ ਨੇ ਫੋਨ ਚੱਕਦੇ ਆ, ਆਪ ਹੀ ਲਿਖਦੇ ਆ, ਆਪ ਹੀ ਮਿਲਾਉਂਦੇ, ਕੋਈ ਪੀਏ ਨਹੀਂ ਰੱਖਿਆ। ਇਹਦਾ ਜਿਹੜਾ ਇਨਸਾਨ ਕਰੋੜਾਂ ਰੁਪਏ ਮਹੀਨੇ ਦੇ ਦਾਨ ਕਰ ਸਕਦਾ, ਉਹ ਇੱਕ ਪੀਏ ਨਹੀਂ ਰੱਖ ਸਕਦਾ? ਪਰ ਉਹਨਾਂ ਦੀ ਬੜੀ ਵੱਡੀ ਇਹ ਖੂਬੀ ਆ ਵੀ ਉਹ ਆਪ ਸਾਰਾ ਕੁਝ ਕਰਦੇ ਆ। ਮੈਂ ਪ੍ਰਮਾਤਮਾ ਅੱਗੇ ਸਵੇਰੇ ਜਿੱਥੇ ਅਸੀਂ ਪ੍ਰਮਾਤਮਾ ਦਾ ਨਾਮ ਲੈਂਦੇ ਆ, ਅਸੀਂ ਉਹਨਾਂ ਵਾਸਤੇ ਵੀ ਇੱਕ ਅਰਦਾਸ ਕਰਦੇ, ਸੱਚੇ ਪਾਤਸ਼ਾਹ ਉਹਨਾਂ ਦੀ ਲੰਮੀ ਉਮਰ ਕਰੇ ਤੇ ਉਹ ਇਸੇ ਤਰ੍ਹਾਂ ਦੇਸ਼ ਕੌਮ ਦੀ ਸੇਵਾ ਕਰਦੇ ਰਹਿਣ। ਬਹੁਤ ਵਧੀਆ, ਮੈਂ ਮੇਰੇ ਕੋਲੇ ਕੋਈ ਸ਼ਬਦ ਨਹੀਂ ਜਿਨ੍ਹਾਂ ਸ਼ਬਦਾਂ ਨਾਲ ਮੈਂ ਉਹ- ਉਸ ਇਨਸਾਨ ਦਾ ਸ਼ੁਕਰੀਆ ਅਦਾ ਕਰ ਸਕਾਂ।
ਸੱਤ ਸੌ ਤਿੰਨ ਕੈਂਪ ਜਿਹੜੇ ਆ ਕਿ ਅੱਜ ਤੱਕ ਇੱਥੇ ਲੱਗ ਚੁੱਕੇ ਆ ਜੀਰੇ ਹਲਕੇ ਦੇ ਵਿੱਚ, ਔਰ ਅੱਜ ਵੀ ਜਿਹੜਾ ਅੱਖਾਂ ਦਾ ਜਿਹੜਾ ਕੈਂਪ ਆ, ਅੱਜ ਇਹਨਾਂ ਦੀ ਜਿਹੜੀ ਸਮੁੱਚੀ ਟੀਮ ਆ, ਉਹ ਸਾਰੀ ਟੀਮ, ਜਿਵੇਂ ਡਾਕਟਰ ਪਾਲ ਜੀ ਹੋ ਗਏ ਜਾਂ ਸਾਰੇ ਭੈਣ ਜੀ ਹੋਣੀ, ਅੱਜ ਇਹਨਾਂ ਸਾਰਿਆਂ ਦੇ ਸੰਯੋਗ ਦੇ ਨਾਲ ਸੱਤ ਸੌ ਤਿੰਨਵਾਂ ਕੈਂਪ ਜਿਹੜਾ ਹੈ, ਉਹ ਲਗਾਇਆ ਗਿਆ ਹੈ, ਜਿਹਦੇ ਵਿੱਚ ਉਹ ਲੋਕ ਜਿਨ੍ਹਾਂ ਦੀਆਂ ਅੱਖਾਂ ਦਾ ਚੈੱਕਅਪ ਹੋਵੇਗਾ, ਜਿਨ੍ਹਾਂ ਦੇ ਲੈਂਸ ਪੈਣ ਵਾਲੇ ਉਹ ਪੈਣਗੇ। ਔਰ ਮੈਂ ਫਿਰ ਤੋਂ ਗੁਰੂ ਸਾਹਿਬ ਅੱਗੇ ਹੀ ਅਰਦਾਸ ਬੇਨਤੀ ਕਰਦਾ ਕਿ ਇਹ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਜਿਹੜਾ ਹੈ, ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਔਰ ਇਸੇ ਤਰ੍ਹਾਂ ਲੋਕਾਂ ਦੀ ਸੇਵਾ ਦੇ ਵਿੱਚ ਲੱਗਾ ਰਵੇ। ਔਰ ਇੰਨਾ ਕੁਝ ਕਹਿੰਦਾ ਆ, ਫਿਰ ਤੋਂ ਸਾਰਿਆਂ ਨੂੰ ਵਧਾਈ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।